ਕਰੀ ਜਾਓ, ਭਾਈ ਪਲਟਾਈ ਜਾਓ ਹੌਲੀ ਹੌਲੀ।
ਅਗਲਾ ਬੋਲੋ।
ਹੋਰ ਵੀ ਹੈਗਾ ਵਾ।
ਆਜ ਬੀਡੀਓ ਬਲਾਕ ਵੱਲੋਂ ਇਸ ਜਗ੍ਹਾ ਦੇ ਉੱਤੇ ਉਸਾਰੀ ਕਰਨ ਤੇ ਰੋਕ ਲੱਗੀ ਹੋਈ ਹੈ, ਜਿੱਥੇ ਵਾਰ-ਵਾਰ ਪੁਲਿਸ ਇਸੇ ਤੇ ਕਾਰਵਾਈ ਕਰਨ ਲਈ ਇਹਨਾਂ ਨੂੰ ਸੱਦਿਆ ਗਿਆ ਸੀ। ਇਹਨਾਂ ਨੇ ਬਹੁਤ ਬਹਿਸ ਬਸਾਈ ਕੀਤੀ, ਪਰ ਉਹਨਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਸੀਗਾ। ਇਸ ਤਰ੍ਹਾਂ ਕਰਕੇ ਆ ਵੀ ਸਾਰੇ ਇਸੇ ਨਾਲ ਹੀ ਸੰਬੰਧਿਤ ਹੈਗੇ।
ਤੇ ਆਰੋਪ ਲੱਗੇ ਆ ਜੀ, ਪਿੰਡ ਵਾਲਿਆਂ ਨੇ ਕੋਈ ਆਰੋਪ ਲਗਾਏ ਆ ਪੰਚਾਇਤ ਦੇ ਉੱਪਰ, ਸਰਪੰਚ ਦੇ ਉੱਪਰ। ਕੀ ਸੱਚਾਈ ਆ ਸਾਰੀ? ਕਿਉਂ ਆਰੋਪ ਲਗਾਏ ਗਏ ਆ? ਕਿੰਨੀ ਕਿੰਨੀ ਸੱਚਾਈ ਆ ਆਰੋਪਾਂ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਭਾ ਸਿੰਘ, ਸਰਪੰਚ ਪਿੰਡ ਭਾਗੋਕਾਵਾਂ। ਮੈਨੂੰ ਤੁਸੀਂ ਦੱਸ ਸਕਦੇ ਹੋ ਕੀ ਆਰੋਪ ਨੇ ਤੇ ਮੈਂ ਉਹਨਾਂ ਦਾ ਜੋ ਮੇਰੇ ਕੋਲ ਸਪਸ਼ਟੀਕਰਨ ਹੈਗਾ, ਮੈਂ ਉਹ ਦਿਆਂਗਾ।
ਉਹ ਜਿਹੜਾ ਤੁਸੀਂ ਦੇਖ ਹੀ ਲਿਆ ਕਿ ਕੱਲ ਵੀਡੀਓ ਅਸੀਂ ਤੁਹਾਡੀ ਚੱਲੀ ਹੈ ਇੱਕ, ਉਹਦੇ ਵਿੱਚ ਭਾਗੋਕਾਵਾਂ ਦੇ ਜਿਹੜੇ ਕੁਝ ਰਵਿਦਾਸ ਭਵਨ ਨੂੰ ਲੈ ਕੇ ਜਿਹੜੇ ਆਰੋਪ ਲਗਾਏ ਜਾ ਰਹੇ ਆ ਕਿ ਉੱਥੇ ਕੂੜਾ ਲੱਗਾ ਆ, ਗੋਹਾ ਲੱਗਿਆ ਆ, ਇੱਟਾਂ ਰੋੜੇ ਜਿਹੜੇ ਆ ਖਿਲਰੇ ਜਾਂ ਮਾਰੇ ਗਏ ਆ, ਕੀ ਸੱਚਾਈ ਆ ਉਹਦੀ?
ਨਹੀਂ, ਮੈਂ ਕੁਛ ਨਹੀਂ ਵੇਖਿਆ ਹੈਗਾ। ਮੈਨੂੰ ਨਹੀਂ ਪਤਾ ਕਿ ਤੁਹਾਡੀ ਕੋਈ ਆਈ ਆ, ਨਹੀਂ ਆਈ ਨਿਊਜ਼, ਕੀ ਆ, ਕਿਸ ਤਰ੍ਹਾਂ ਲੱਗੀ ਹੈ, ਕਿਉਂਕਿ ਮੇਰੇ ਲਿੰਕ ਸੰਪਰਕ 'ਚ ਨਹੀਂ ਆਈ। ਮੈਨੂੰ ਤੁਸੀਂ ਉਹਦਾ, ਤੁਹਾਡੇ ਕੋਲ ਹੋਏਗੀ, ਮੈਨੂੰ ਉਹਦਾ ਸਵਾਲ ਪੁੱਛੋ, ਉਹਨਾਂ ਕੀ ਕਿਹਾ ਆ, ਮੈਂ ਉਹਦਾ ਪ੍ਰੂਫ ਦਿੰਦਾ ਤੁਹਾਨੂੰ।
ਜਿਹੜੀ ਮਾਰ ਕੁਟਾਈ ਕਹਿ ਰਹੇ ਆ ਜਾਂ ਇੱਟਾਂ ਰੋੜੇ ਕਹਿ ਰਹੇ ਆ ਜਾਂ ਭੰਨ ਤੋੜ ਕਹਿ ਰਹੇ ਆ ਜਾਂ ਉਹ ਕਹਿ ਰਹੇ ਗੋਹਾ ਸੁੱਟਿਆ ਜਾ ਰਿਹਾ ਉੱਥੇ, ਕੂੜਾ ਸੁੱਟਿਆ ਜਾ ਰਿਹਾ ਉੱਥੇ।
ਨਿਸ਼ਾਨ ਸਾਹਿਬ ਲੱਗ ਗਿਆ।
ਮਾਰ ਕਟਾਈ ਕਿਸੇ ਨੇ ਨਹੀਂ ਕੀਤੀ।
ਨਿਸ਼ਾਨ ਸਾਹਿਬ ਲੱਗੇ।
ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਮੰਦਰ ਦੀ ਬੇਅਦਬੀ ਦੀ, ਮੰਦਰ ਦੀ ਬੇਅਦਬੀ ਕੋਈ ਨਹੀਂ ਹੋਈ। ਉੱਥੇ ਉਹਨਾਂ ਦਾ ਆਪਣਾ ਕੈਮਰਾ ਲੱਗਾ ਹੋਇਆ ਮੰਦਰ ਦੇ ਬਾਹਰਲੇ ਪਾਸੇ। ਮੰਦਰ ਦੀ ਬੇਅਦਬੀ ਕਿਸੇ ਨੇ ਨਹੀਂ ਕੀਤੀ। ਉੱਥੇ ਇੱਕ ਪੰਚਾਇਤ ਦੇ ਰੂਪ ਵਿੱਚ ਗਏ ਸੀਗਾ ਅਸੀਂ, ਸਾਰੀ ਪੰਚਾਇਤ ਗਈ ਸੀ ਉੱਥੇ। ਤੇ ਜਿਹੜਾ ਰੱਬ ਆ, ਇਹ ਸਾਰਿਆਂ ਦਾ ਹੀ ਸਾਂਝਾ ਆ। ਇਹਦੇ ਵਿੱਚ ਕੋਈ ਪੱਖਪਾਤ ਕੋਈ ਨਹੀਂ ਹੈਗਾ, ਕਿਸੇ ਦਾ ਕੋਈ ਰੱਬ ਨਾਲ ਕੋਈ ਵਿਤਕਰਾ ਨਹੀਂ ਆ। ਤੇ ਪੰਚਾਇਤ ਮੈਂਬਰ ਵੀ ਸਾਰੇ ਉੱਥੇ, ਹੋਰ ਵੀ ਕਈ ਪਿੰਡ ਦੇ ਪਤਵੰਤੇ ਹੈਗੇ ਸੀ। ਤੇ ਪੰਜਾਂ ਛੇਆਂ ਘਰਾਂ ਦਾ ਆਪਸ ਵਿੱਚ ਕੋਈ ਗੜਿਆਂ ਦਾ ਸੀਗਾ, ਰੂੜੀ ਵਾਲਿਆਂ ਦਾ ਕਲੇਸ਼ ਪਿਆ। ਉਹ ਅਸੀਂ ਉੱਥੇ ਜ਼ਰੂਰ ਗਏ ਆ, ਜਿਹਦੇ ਵਿੱਚ ਅਸੀਂ ਇੱਕ ਗਲੀ ਦੀ ਵੀ ਕੰਮ ਚਾਲੂ ਕਰਾਉਣਾ ਸੀ। ਤੇ ਅਸੀਂ ਉਹ ਵੇਖ ਕੇ ਮੌਕਾ ਉਹਨਾਂ ਸਾਰਿਆਂ ਦਾ ਇੱਧਰ ਉੱਧਰ ਜੋ ਖਲਾਰਾ ਪਿਆ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪੋ ਆਪਣਾ ਸਿਮਟ ਕੇ ਇੱਧਰ ਉੱਧਰ ਕਰ ਲਓ, ਤੇ ਉਹਨਾਂ ਨੂੰ ਅਸੀਂ ਨਿਸ਼ਾਨੀਆਂ ਲਵਾ ਕੇ ਦੇ ਆਏ ਸੀਗਾ। ਉਹ ਆਪੋ ਆਪਣੇ ਥਾਵਾਂ ਦੇ ਉੱਤੇ ਠੀਕ ਸੀ, ਉਹਨਾਂ ਨੇ ਉੱਥੇ ਸੈਟਿੰਗ ਕਰਾਈ ਸੀ ਉਹਨਾਂ ਦੀ।
ਇਹ ਰੋਲਾ ਕਿਸ ਚੀਜ਼ ਦਾ? ਕਿਉਂ ਆਰੋਪ ਲਗਾਉਂਦੇ ਆ ਫਿਰ ਉਹ ਬਾਰ-ਬਾਰ? ਤੁਹਾਡਾ ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਆ ਇਹ ਚੱਲਦਾ ਪਿਆ ਤੇ ਬਾਰ-ਬਾਰ ਆਰੋਪ ਲਾਏ ਜਾਂਦੇ ਆ।
ਵੇਖੋ, ਜਿਹੜੀ ਰਾਜ ਰਾਣੀ ਆ, ਜਿਹੜਾ ਉਹ ਆਰੋਪ ਲਾਉਣ ਡਈ ਆ ਕਿ ਇਹਨਾਂ ਮੇਰੀ ਹਵੇਲੀ ਢਾਈ ਆ, ਉਹਦੀ ਹਵੇਲੀ ਨਹੀਂ ਢਾਈ ਗਈ। ਉੱਥੋਂ ਦੀ ਇੱਕ 5.5 ਫੁੱਟ ਦੀ ਗਲੀ ਜਾਂਦੀ ਆ, ਜਿਹੜਾ ਪਹਿਲਾਂ ਗੁੱਡੂ ਦਾ ਪਲਾਟ ਆ, ਉਹਦੇ ਅਗਾੜੀ ਗੁਲਜ਼ਾਰ ਦਾ ਪਲਾਟ ਆ, ਉਹਦੇ ਅਗਾੜੀ ਰਾਜ ਰਾਣੀ ਦਾ ਪਲਾਟ ਆ, ਤੇ ਉਸ ਤੋਂ ਅੱਗੇ ਚਾਰ ਪਲਾਟ ਹੋਰ ਨੇ। ਉਹ 5.5 ਫੁੱਟ ਚੌੜਾਈ ਦੀ ਗਲੀ ਆ, 181 ਨੰਬਰ ਉਹਦਾ ਖਸਰਾ ਆ, 4 ਮਰਲੇ ਦੀ ਗਲੀ ਆ। ਆਪਾਂ ਨੇ ਉਹ ਗਲੀ ਸਾਫ਼ ਕੀਤੀ ਆ ਤੇ ਉਹਦੇ ਵਿੱਚ ਅਸੀਂ ਟਾਈਲ ਲਾਉਣੀ ਆ। ਹੋਰ ਕੋਈ ਉਹਦੀ ਕਿਸੇ ਚੀਜ਼ ਨੂੰ ਨਹੀਂ ਕਿਸੇ ਲੇਬਰ ਵਾਲੇ ਨੇ ਛੇੜਿਆ ਜਾਂ ਕਿਸੇ ਹੋਰ ਨੇ, ਬਿਲਕੁਲ ਕੋਈ ਨੁਕਸਾਨ ਨਹੀਂ ਪਹੁੰਚਾਇਆ। ਰਾਜ ਰਾਣੀ ਮੇਰੇ ਖਿਲਾਫ ਇਹ ਬਿਆਨ ਇਸ ਕਰਕੇ ਦੇਣ ਡਈ ਆ ਕਿ ਉਹ ਪਿੱਛੇ ਜੰਗਲਾਤ ਵਿਭਾਗ ਦੇ ਬੂਟੇ ਵੱਢਣ ਡਈ ਸੂਬੇ ਤੋਂ, ਉਹਦੀ ਮੈਂ ਸ਼ਿਕਾਇਤ ਵੀਡੀਓ ਬਣਾ ਕੇ ਜੰਗਲਾਤ ਵਿਭਾਗ ਨੂੰ ਦਿੱਤੀ, ਇਸ ਕਰਕੇ ਉਹ ਮੇਰੇ ਤੇ ਨਿੱਜੀ ਆਰੋਪ ਲਾਉਣ ਡਈ ਆ, ਹੋਰ ਮੇਰਾ ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਪਰ ਮੰਦਰ ਨੂੰ ਲੈ ਕੇ ਧਾਰਮਿਕ ਭਾਵਨਾ ਕਿਉਂ ਕਹਿੰਦੇ ਆ ਤੇ ਕਿਉਂ ਵਾਰ-ਵਾਰ ਮੰਦਰ ਨੂੰ ਵਿੱਚ ਲਿਆਇਆ ਜਾਂਦਾ ਹੈ ਤਾਂ ਗੁਰੂ ਜੀ?
ਉਹ ਨਾ ਜੀ ਮੰਦਰ ਪਹਿਲਾਂ ਉਹਨਾਂ ਪੰਜਾਂ ਬੰਦਿਆਂ ਦੇ ਬੇਅਦਬੀ ਦਾ ਪਰਚਾ ਇਸ ਤਰ੍ਹਾਂ ਕਰਾਤਾ ਸੀ ਮੰਦਰ ਦੀ ਆੜ ਲੈ ਕੇ, ਤੇ ਉਹ ਲੋਕਾਂ ਨੂੰ ਚਾਲੂ ਕਰਕੇ ਰੱਖਦੇ ਨੇ ਵੀ ਕੋਈ ਉਹਨਾਂ ਦੇ ਖਿਲਾਫ ਆਵਾਜ਼ ਨਾ ਦਵਾਏ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਉਹਦੀ ਜੰਗਲਾਤ ਵਿਭਾਗ ਨੂੰ ਸ਼ਿਕਾਇਤ ਕੀਤੀ ਹੈ ਵੀਡੀਓ ਬਣਾ ਕੇ, ਉਹਦਾ ਇਰਾਦਾ ਕਿ ਮੈਂ ਮੰਦਰ ਦਾ ਪ੍ਰੈਸ਼ਰ ਪਾ ਕੇ, ਬੇਅਦਬੀ ਦਾ ਪ੍ਰੈਸ਼ਰ ਪਾ ਕੇ ਮੈਂ ਇਸ ਚੀਜ਼ ਨੂੰ ਖਤਮ ਕਰ ਦਿਆਂ ਤੇ ਕੋਈ ਮੇਰੇ ਖਿਲਾਫ ਬੋਲੇ ਨਾ।
ਇਸ ਚੀਜ਼ ਦਾ ਕੋਈ ਕੇਸ ਕੂਸ ਵੀ ਚੱਲਦਾ ਪਿਆ ਜੀ?
ਇਹ ਮੰਦਰ ਦਾ ਕੇਸ ਚੱਲਣ ਡਿਆ, ਸਿਵਲ ਕੋਰਟ ਵਿੱਚ ਵੀ ਚੱਲਣ ਡਿਆ, ਤੇ ਜਿਹੜਾ ਰੋਕ ਲਾਈ ਹੋਈ ਆ BDPO ਸਾਹਿਬ ਨੇ ਵੀ ਰੋਕ ਲਾਈ ਆ, ਤੇ ਜਿਹੜਾ ਪ੍ਰਸ਼ਾਸਨ ਆ, ਪੁਲਿਸ ਆ, ਉਹ ਵਾਰ-ਵਾਰ ਜਦੋਂ ਵੀ ਇਹ ਕੋਈ ਇੱਥੇ ਹਰਕਤ ਕਰਦੇ ਆ ਤਾਂ ਇਹਨਾਂ ਨੂੰ ਆ ਕੇ ਰੋਕਦੀ ਆ। ਉਹਦੇ ਵਿੱਚ ਸਾਡੀ ਐਡੀ ਜ਼ਿਆਦਾ ਕੋਈ ਦਖਲਅੰਦਾਜ਼ੀ ਨਹੀਂ ਹੈਗੀ। ਉਹ ਮੇਰੇ ਸਰਪੰਚ ਬਣਨ ਤੋਂ ਪਹਿਲਾਂ ਦਾ ਪ੍ਰੋਸੈਸ ਚੱਲਣ ਡਿਆ ਆ, ਪਹਿਲਾਂ ਤੋਂ ਲੈ ਕੇ ਪੁਲਿਸ ਰੋਕਦੀ ਆਉਂਦੀ ਆ ਇਹਨਾਂ ਨੂੰ।
ਲਾਸਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਪੱਖ ਆ ਤੁਹਾਡਾ, ਕਿਉਂਕਿ ਬਾਰ-ਬਾਰ ਇਹ ਮੁੱਦਾ ਕਿਉਂ ਉੱਠਦਾ?
ਜਿਹੜਾ ਜੀ ਜਿਹੜਾ ਰਮੇਸ਼ ਪਾਲ ਆ, ਰਮੇਸ਼ ਪਾਲ ਜੋ ਕਹਿਣ ਡਿਆ ਹੈਗਾ, ਰਮੇਸ਼ ਪਾਲ ਨੇ ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ ਸੜਕ ਦੇ ਲਾਗੇ ਚੌਂਕ ਦੇ ਵਿੱਚ। ਉਹਦੇ ਤੇ ਆਪਣੀ ਪੰਚਾਇਤ ਨੇ ਥੋੜ੍ਹਾ ਦਿਨ ਪਹਿਲਾਂ ਕੇਸ ਕੀਤਾ ਹੈ, ਜਿਹਦੀ ਉਹਨੂੰ ਤਰੀਕ ਪਈ ਹੈ 7/11। ਉਹ ਤਰੀਕ ਦੀ ਆੜ ਲੈ ਕੇ ਵੀ ਮੇਰੇ ਤੇ ਕੇਸ ਨਾ ਚੱਲੇ, ਕਿਸੇ ਢੰਗ ਦੇ ਨਾਲ ਸਰਪੰਚ ਨੂੰ ਦਬਾ ਲਈਏ, ਇਹ ਡਰ ਦੇ ਕੇ, ਇਹ ਦਬਾਅ ਦੇ ਕੇ। ਜਿਹੜੀ ਕ੍ਰਿਸ਼ਨਾ ਦੇਵੀ ਦੇ ਵੀ ਮੈਂ ਤੁਹਾਡੇ ਕੋਲ ਸੁਣ ਲਈ ਆ ਹੁਣ ਸਾਰੀ ਹਿਸਟਰੀ, ਉਹ ਕ੍ਰਿਸ਼ਨਾ ਦੇਵੀ ਦਾ ਜਿਹੜਾ ਘਰ ਹੈਗਾ ਉਹ ਪਿੰਡ ਵਾਲਿਆਂ ਦੀ ਡਿਮਾਂਡ ਦੇ ਉੱਤੇ ਆਪਾਂ ਛੱਪੜ ਦੀ ਨਿਸ਼ਾਨਦੇਹੀ ਕਰਾਈ। ਜਦੋਂ ਛੱਪੜ ਦੀ ਨਿਸ਼ਾਨਦੇਹੀ ਕਰਾਈ ਤੇ ਕ੍ਰਿਸ਼ਨਾ ਦੇਵੀ ਦਾ ਘਰ ਲਗਭਗ ਅੱਧੇ ਨਾਲੋਂ ਵੱਧ ਛੱਪੜ ਦੇ ਵਿੱਚ ਆ ਗਿਆ। ਹੁਣ ਇਹ ਤਿੰਨ ਜਾਣੇ ਹੈਗੇ ਆ, ਇਹਨਾਂ ਸਰਕਾਰ ਦਾ ਥਾਂ ਤੇ ਸਰਕਾਰ ਦੇ ਬੂਟੇ ਵੱਢੇ ਆ, ਸਰਪੰਚ ਉਹ 'ਚ ਕਾਰਵਾਈ ਕਰਨ ਡਿਆ ਤੇ ਸਰਪੰਚ ਦੇ ਥਰੂ ਹੋਣੀ ਆ। ਇਹਨਾਂ ਦਾ ਇੱਕੋ ਹੀ ਮੇਨ ਮਕਸਦ ਹੈਗਾ ਕਿ ਸਰਪੰਚ ਨੂੰ ਕਿਸੇ ਢੰਗ ਦੇ ਨਾਲ ਦਬਾ ਲਈਏ ਜਥੇਬੰਦੀਆਂ ਦਾ ਆਸਰਾ ਲੈ ਕੇ। ਹੋਰ ਸਾਡਾ ਨਾ ਕੋਈ ਮੰਦਰ ਨਾਲ ਮੇਰਾ ਕੋਈ ਵਾਸਤਾ। ਮੈਂ ਪਹਿਲਾਂ ਵੀ ਕਹਿੰਦਾ ਆਉਂਦਾ ਕਿ ਮੇਰੇ ਤੋਂ ਪਹਿਲਾਂ ਦਾ ਮੰਦਰ ਦੇ ਉਸ ਜਗ੍ਹਾ ਦੇ ਉੱਤੇ ਰੋਕ ਲੱਗੀ ਹੋਈ ਆ ਕਿ ਉਹ ਉਸਾਰੀ ਨਹੀਂ ਕਰ ਸਕਦੇ। ਪਰਚੇ ਦੀ ਸਿਫਾਰਿਸ਼ ਵੀ ਪਹਿਲਾਂ ਦੀ ਕੀਤੀ ਹੋਈ ਆ। ਬੇਸ਼ੱਕ ਆਹ ਮੇਰੇ ਕੋਲ ਸਾਰੇ ਆਰਡਰ ਪਏ ਹੋਏ ਆ ਹਰ ਇੱਕ ਚੀਜ਼ ਦੇ, ਮੈਂ ਬਾਈ ਆਰਡਰ ਤੁਹਾਨੂੰ ਪ੍ਰੂਫ ਦਿਆਂਗਾ ਹਰੇਕ ਚੀਜ਼ ਦਾ। ਤੇ ਉਹ ਤਰੀਕਾਂ ਵੀ ਪਹਿਲਾਂ ਦੀਆਂ ਨੇ, ਅਫਸਰਸ਼ਾਹੀ ਦੀਆਂ ਪਈਆਂ ਹੋਈਆਂ, ਨਾ ਕਿ ਮੇਰੇ ਟਾਈਮ ਦੀਆਂ ਨੇ। ਇੱਕ ਇਹਨਾਂ ਦੇ ਵਿੱਚ ਮੋਹਨ ਲਾਲ ਆ ਜਿਹੜਾ ਸਾਰਾ ਕੁਝ ਕਰਾਉਣ ਡਿਆ, ਜਿਹੜਾ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਵਿਤਕਰਾ ਪਾ ਕੇ ਰੱਖਿਆ ਜਿਹੜੇ ਬੰਦੇ ਨੇ, ਉਹ 'ਤੇ 750 ਦੀ ਧਾਰਾ ਦੀ ਪਹਿਲਾਂ ਵੀ ਕਾਰਵਾਈ ਦੀ ਸਿਫਾਰਿਸ਼ ਕੀਤੀ ਗਈ। ਮੈਨੂੰ ਪਤਾ ਨਹੀਂ ਵੀ ਉਹ 'ਤੇ ਪਰਚਾ ਹੋਇਆ ਕਿ ਨਹੀਂ ਹੋਇਆ ਉਹਦਾ। ਉਹ ਬੰਦਾ 5-5 ਕਿਲੋ ਲੋਕਾਂ ਨੂੰ ਕਣਕ ਘੱਟ ਦਿੰਦਾ, ਉਹ ਅਸੀਂ ਫੜਿਆ, ਅਸੀਂ ਫੜ ਕੇ ਉਹਦੀ DFC ਸਾਹਿਬ ਨੂੰ ਸ਼ਿਕਾਇਤ ਕੀਤੀ, DFC ਸਾਹਿਬ ਨੇ ਉਹਨੂੰ ਸਸਪੈਂਡ ਕੀਤਾ। ਚਲੋ ਇੱਧਰੋਂ ਉੱਧਰੋਂ ਸਿਫਾਰਿਸ਼ ਕਰਕੇ ਪਤਾ ਨਹੀਂ ਮੈਨੂੰ ਕਿੱਦਾਂ ਬਹਾਲ ਹੋਇਆ ਕਿ ਨਹੀਂ ਹੋਇਆ, ਮੈਂ ਕੁਝ ਨਹੀਂ ਕਹਿੰਦਾ, ਪਰ ਅਸੀਂ ਉਹਦਾ ਚੁੱਕ ਕੇ ਕੇਸ ਜਿਹੜਾ ਉਹ ਜੱਜ ਸਾਹਿਬ ਦੇ ਸਿਵਲ ਕੋਰਟ ਵਿੱਚ ਲੈ ਗਏ, ਉਹਨੂੰ ਉੱਥੇ ਤਰੀਕਾਂ ਪੈਣੀਆਂ। ਇਹ ਚਾਰੇ ਪੰਜੇ ਬੰਦੇ ਜਿਹੜੇ ਡਿਫਾਲਟਰ ਹੋਣ ਦੇ ਕਰਕੇ ਇਹਨਾਂ ਦੇ ਹੱਥ ਵਿੱਚ ਮੁੱਦਾ ਇੱਕੋ ਹੀ ਆ ਵੀ ਕੋਈ ਬੰਦਾ ਸਾਨੂੰ ਹੱਥ ਨਾ ਪਾਵੇ ਸਿਰਫ। ਔਰ ਜਿਹੜੇ ਪਹਿਲਾਂ ਦੇ ਸਰਪੰਚਾਂ ਦੀ ਇਹ ਗੱਲ ਕਰਦੇ ਆ, ਪਹਿਲਾਂ ਦੇ ਸਰਪੰਚ ਇਹਨਾਂ ਨਾਲ ਰਲੇ ਹੁੰਦੇ ਸੀ, ਡਿਪੂ ਹੋਲਡਰ ਦੇ ਕੋਲੋਂ ਹਰ ਬੰਦਾ 5-7 ਤੋੜੇ ਲੈ ਲੈਂਦਾ ਸੀ।
ਪਰ ਸਰ, ਇਹ ਸਾਰਾ ਰਾਜਨੀਤੀ ਰੰਜਿਸ਼ ਨਹੀਂ ਹੋ ਗਈ? ਚਾਹੇ ਕੁਝ ਵੀ ਹੋਵੇ, ਤੁਸੀਂ ਵੀ ਆਏ ਹੋ ਤੇ ਇਹ ਵੀ ਆ, ਦੋਨੇ ਪਾਸੇ ਰਾਜਨੀਤੀ ਰੰਜਿਸ਼ ਨਹੀਂ ਚੱਲ ਰਹੀ ਦੋਨੇ ਪਾਸੇ ਹੀ?
ਨਹੀਂ ਸਰ, ਆਪਣੀ ਰਾਜਨੀਤੀ ਰੰਜਿਸ਼ ਕਿਸੇ ਨਾਲ ਨਹੀਂਗਾ। ਜੋ ਸਹੀ ਆ, ਜੋ ਪੰਚਾਇਤ ਦੇ ਫਰਜ਼ ਨੇ, ਜਿਨ੍ਹਾਂ ਨੇ ਪੰਚਾਇਤ ਦੇ ਥਾਂ ਦੱਬੇ ਹੋਏ ਆ, ਅਸੀਂ ਉਹ ਪੰਚਾਇਤ ਜਿਹੜੇ ਥਾਂ ਆ ਉਹ ਅਸੀਂ ਜੋ ਸਰਕਾਰ ਦਾ ਬਣਦਾ ਹੱਕ ਆ ਸਰਕਾਰ ਨੂੰ ਕਵਾਂਗੇ। ਜਿਹੜੀ ਕਣਕ ਪਹਿਲੇ ਸਰਪੰਚ ਲੈ ਲੈਂਦੇ ਰਹੇ ਆ ਉਹ ਅਸੀਂ ਨਹੀਂ ਲੈਂਦੇ, ਇਸ ਕਰਕੇ ਅਸੀਂ ਉਹ ਜਿਹੜੀ ਕਣਕ ਆ ਲੋਕਾਂ ਨੂੰ ਦਵਾਉਣ ਡੇ ਆ। ਔਰ ਮੇਰੇ ਪਿੰਡ ਵਿੱਚੋਂ ਪੁੱਛੋ ਵੀ ਜਿਹੜੇ ਲੋਕ ਕਣਕ ਲੈਣ ਡੇ ਉਹਨਾਂ ਨੂੰ ਕੀ ਪੂਰੀ ਮਿਲਣ ਡਈ ਆ, ਉਹਨਾਂ ਨੂੰ ਪਹਿਲਾਂ ਦੀ ਤਰ੍ਹਾਂ ਤੇ ਨਹੀਂ ਮਿਲਣ ਡਈ। ਜਿਹੜੇ ਕਹਿੰਦੇ ਵੀ ਪਹਿਲੇ ਸਰਪੰਚ ਇਦਾਂ ਨਹੀਂ ਕਰਦੇ, ਪਹਿਲੇ ਵਿੱਚ ਜਦੋਂ ਲੋਕਾਂ ਨੂੰ ਕੰਮ ਕਰਨ ਵਾਲਾ ਬੰਦਾ ਲੱਭਾ ਤੇ ਲੋਕਾਂ ਨੇ ਫਿਰ ਉਹਦੇ ਤੇ ਉਮੀਦ ਜਗਾ ਕੇ ਮੇਰੇ ਕੋਲ ਐਪਲੀਕੇਸ਼ਨ ਆਈਆਂ। ਜਿੱਦਾਂ ਜਿੱਦਾਂ ਮੇਰੇ ਕੋਲ ਐਪਲੀਕੇਸ਼ਨ ਆਈਆਂ, ਮੈਂ ਉੱਦਾਂ ਉੱਦਾਂ ਪੰਚਾਇਤ ਦੇ ਮਤੇ ਦੇ ਕੇ ਸਰਕਾਰ ਦਾ ਦਰਵਾਜ਼ਾ ਖੜਕਾਇਆ ਕਿ ਆਹ ਬੰਦਾ ਇੱਥੇ ਇੱਥੇ ਗਲਤ ਆ। ਉਹ ਜਦੋਂ ਮੈਂ ਇਹਨਾਂ ਦਾ ਦੱਸਿਆ, ਹੁਣ ਇਹ ਚਾਹੁੰਦੇ ਨੇ ਕਿ ਸਰਪੰਚ ਦੇ ਉੱਤੇ ਐਲੀਗੇਸ਼ਨ ਲਾ ਕੇ ਵੀ ਇਹ ਸਰਪੰਚ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨ ਡਿਆ, ਇਹ ਸਰਪੰਚ ਨੇ ਸਾਡਾ ਮੰਦਿਰ ਇਦਾਂ ਕਰ ਦਿੱਤਾ। ਇਹਨਾਂ ਦੇ ਉੱਥੇ ਕੈਮਰਾ ਜਿਹੜਾ ਲੱਗਾ ਹੋਇਆ, ਕੈਮਰੇ ਵਿੱਚ ਸਾਰੀ ਰਿਕਾਰਡਿੰਗ ਚੈੱਕ ਕਰ ਸਕਦੇ ਆ ਕਿ ਕੋਈ ਸਾਡੇ ਵੱਲੋਂ ਕੋਈ ਉੱਥੇ ਫਾਲਤੂ ਦਾ ਕੋਈ ਦਖਲਅੰਦਾਜ਼ੀ ਕੀਤੀ ਗਈ ਹੋਏ ਜਾਂ ਕੋਈ ਮੰਦਿਰ ਦੇ ਵਿੱਚ ਕੋਈ ਲੈਣ ਦੇਣ ਕੀਤਾ ਗਿਆ ਹੋਏ। ਇੱਕ ਇਹ ਐਲੀਗੇਸ਼ਨ ਮੈਂ ਵੇਖਣ ਡਿਆ ਰਮੇਸ਼ ਪਾਲ ਲਾਉਣ ਡਿਆ ਵੀ ਕਮਰਾ ਅਸੀਂ ਕਿਤੇ ਹੋਰ ਬਣਾਉਣ ਡੇ ਸੀ। ਦੱਸੋ, ਕਮਰਾ ਉੱਥੇ ਬਣਦਾ ਜਿੱਥੇ ਕਿਤੇ ਬਣਨਾ ਹੋਵੇ? ਮੈਨੂੰ ਇਸੇ ਚੀਜ਼ ਦਾ ਦੱਸ ਦਿਓ ਵੀ ਕਮਰਾ ਕਿਤੇ ਹੋਰ ਬਣਾਉਣ ਡੇ, ਉਹਨੂੰ ਟੱਪ ਮਾਰੇ ਗਏ, ਕਿੱਥੇ ਕਮਰਾ ਸੀ? ਮੈਨੂੰ ਤਾਂ ਕੋਈ ਸਮਝ ਨਹੀਂ ਆਈ ਤੇ ਕਿੱਥੇ ਰੱਖਿਆ।
ਪਰ ਸਰ, ਪ੍ਰਸ਼ਾਸਨ ਦੀ ਫੇਲੀਅਰ ਨਹੀਂ ਹੈ? ਦੋਨੇ ਪਾਸੇ ਟਕਰਾਅ ਹੋ ਰਿਹਾ, ਤੁਹਾਡੇ ਵੱਲ ਵੀ ਤੇ ਉਧਰ ਵੀ। ਪ੍ਰਸ਼ਾਸਨ ਜਿਹੜਾ ਬਹਿ ਕੇ ਮਸਲਾ ਹੱਲ ਕਿਉਂ ਨਹੀਂ ਕਰਾਉਂਦਾ ਇਹਦਾ?
ਵੇਖੋ ਜੀ, ਪ੍ਰਸ਼ਾਸਨ ਇਹਨਾਂ ਨੂੰ ਜਦੋਂ ਇਹ ਕੋਈ ਕਾਰਵਾਈ ਕਰਨ ਆਉਂਦਾ, ਬਾਕੀ ਤੇ ਕੇਸ ਚੱਲਣ ਡੇ ਨੇ ਕੋਰਟਾਂ ਦੇ ਵਿੱਚ, ਉਹਦੇ ਕੋਰਟਾਂ ਦੇ ਮਸਲੇ ਹੱਲ ਕਰਨੇ ਆ, ਕੋਈ ਡੀਡੀਪੀਓ ਸਾਹਿਬ ਦੇ ਆ, ਕੋਈ ਬੀਡੀਓ ਸਾਹਿਬ ਦੇ ਆ, ਕੋਈ ਜੱਜ ਸਾਹਿਬਾਂ ਦੇ ਆ ਸਿਵਲ ਕੋਰਟਾਂ 'ਚ ਆ, ਕੋਈ ਡੀਐਫਸੀ ਸਾਹਿਬ ਦੇ ਆ ਫੂਡ ਸਪਲਾਈ ਦੇ, ਤੇ ਉਹ ਤੇ ਕੋਰਟਾਂ ਨੇ ਕਰਨੇ ਆ। ਪਰ ਜਦੋਂ ਵੀ ਇਹ ਕੋਈ ਹਰਕਤ ਮਾੜੀ ਜਿਹੀ ਉੱਥੇ ਕਰਦੇ ਆ, ਮਿੱਟੀ ਦੀ ਟੋਕਰੀ ਵੀ ਸੁੱਟਦੇ ਆ, ਤੇ ਉਸੇ ਵੇਲੇ ਪ੍ਰਸ਼ਾਸਨ ਆਉਂਦਾ ਆ। ਇਹਨਾਂ ਤੇ 3-4 ਦਿਨ ਪਹਿਲਾਂ ਵੀ ਪੁਲਿਸ ਨੇ 5-6 ਗੇੜੇ ਮਾਰੇ ਆ, ਫਿਰ ਇਹਨਾਂ ਦਾ ਟਕਰਾਰ ਵੀ ਹੋਇਆ ਪੁਲਿਸ ਨਾਲ, ਇਸੇ ਨਾਰੇ ਦੇ ਥੱਲੇ ਕਿ ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਉਸੇ ਨਾਰੇ ਥੱਲੇ ਪੰਚਾਇਤ ਨੂੰ ਚਾਲੂ ਕਰਨਾ। ਏਜੰਡਾ ਇਹਨਾਂ ਦਾ ਇਹੋ ਹੀ ਆ, ਕੰਮ ਇਹਨਾਂ ਦੇ ਗਲਤ ਨੇ। ਬਾਕੀ ਮੈਂ ਧਾਰਮਿਕ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨੇ, ਪਹਿਲਾਂ ਵੀ ਬੇਅਦਬੀ ਦਾ ਪਰਚਾ ਕਰਾਉਣ ਦੇ ਮਸਲੇ ਦੇ ਵਿੱਚ ਆਈਆਂ ਸੀ। ਮੈਂ ਇੱਕ ਸਰਪੰਚ ਹੋਣ ਦੇ ਨਾਤੇ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਉਹ ਦੋਵਾਂ ਪਾਰਟੀਆਂ ਦਾ ਪੱਖ ਸੁਣ ਕੇ ਫਿਰ ਕੋਈ ਗੱਲ ਕਰਨ। ਇਹੋ ਜਿਹਾ ਰੋਲ ਹੈ ਕੋਈ ਨਹੀਂਗਾ। ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਮੈਂ ਗੁਰੂ ਰਵਿਦਾਸ ਜੀ ਜਾਂ ਭਗਤ ਰਵਿਦਾਸ ਜੀ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਬਿਰਾਜਮਾਨ ਨੇ। ਸਾਰੇ ਭਗਤਾਂ ਦੀ ਮਿਲ ਕੇ ਬਾਣੀ, ਬੜਾ ਉੱਚਾ ਦਰਜਾ ਸਾਰਿਆਂ ਦਾ ਭਗਤਾਂ ਦਾ। ਇਸ ਕਰਕੇ ਸਾਡੇ ਮਨ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।